ਅਗਰ ਕਿਸੇ ਨੂੰ Heart Attack ਆ ਤਾਂ ਉਹਨੂੰ ਡਿਸਪਰਿਨ ਗੋਲੀ ਦੇ ਦੇਣੀ ਚਾਹੀਦੀ ਹੈ, ਇਹ ਕਿੰਨਾ ਹੈਲਪਫੁਲ ਹੈ ਔਰ ਕਿੰਨਾ ਸਹੀ ਹੈ?
ਆਲਰੇਡੀ ਹਾਰਟ ਦਾ ਪੇਸ਼ੈਂਟ ਹੈ ਔਰ ਉਹਨੂੰ ਕੋਈ ਨਹੀਂ ਖਾ ਰਿਹਾ ਡਿਸਪਰਿਨ, ਤਾਂ ਉਹਦੇ ਵਿੱਚ ਡਿਸਪਰਿਨ ਪੱਕਾ ਬੈਨੀਫਿਟ ਕਰੇਗੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕਾਫੀ ਜ਼ਿਆਦਾ ਡੈਥ ਰੇਟ ਘਟਾਉਂਦੀ ਹੈ। ਪਰੰਤੂ ਅਗਰ ਉਸਕੋ ਚੈਸਟ ਪੇਨ ਹੈ ਜਿਹਦਾ ਕਾਰਨ ਨਹੀਂ ਪਤਾ, ਬੈਟਰ ਹੈ ਕਿ ਉਹਨੂੰ ਆਪਣੇ ਨਜ਼ਦੀਕੀ ਜਗ੍ਹਾ ਤੇ ਜਾ ਕੇ ECG ਕਰਾ ਲੈਣੀ ਚਾਹੀਦੀ, ਜਿਹੜੀ ਬਹੁਤ ਕਾਸਟ ਇਫੈਕਟਿਵ ਤੇ ਸਭ ਤੋਂ ਵਧੀਆ ਤਰੀਕਾ ਡਾਇਗਨੋਸ ਕਰਨ ਦਾ ਡਿਊਰਿੰਗ ਚੈਸਟ ਪੇਨ।
ਜਦੋਂ ਵੀ ਅਗਰ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਨਹੀਂ ਹੈ, ਹਿਸਟਰੀ ਦੇ ਵਿੱਚ ਨਹੀਂ ਹੈ, ਔਰ ਇੱਕਦਮ ਅਗਰ ਕਿਸੇ ਨੂੰ ਫੀਲ ਹੋ ਰਿਹਾ ਕਿ ਸ਼ਾਇਦ ਪ੍ਰੋਬਲਮ ਹੋ ਰਹੀ ਆ, ਤਾਂ ਉਹਨੂੰ ਘਰ ਤੋਂ ਲੈ ਕੇ ਹਸਪੀਟਲ ਤੱਕ ਕਿਹੜੀ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ ਨਾਲ ਵਾਲਿਆਂ ਨੂੰ, ਕਿਉਂਕਿ ਜਦੋਂ ਵੀ ਕੁਝ ਹੁੰਦਾ ਲੋਕ ਘਬਰਾ ਜਾਂਦੇ ਕਿ ਸਾਨੂੰ ਕੀ ਕਰਨਾ ਚਾਹੀਦਾ, ਕੀ ਕਰਨਾ ਚਾਹੀਦਾ, ਇਹ ਬਹੁਤ।
ਦੇਖੋ, ਉਹਦੇ ਵਿੱਚ ਸਭ ਤੋਂ ਹੈ ਕਿ ਉਹਨੂੰ ਚਲਾ ਫਿਰਾ ਕੇ ਨਾ ਲੈ ਕੇ ਜਾਓ, ਉਹਦੇ ਕੱਪੜੇ ਜਿਹੜੇ ਥੋੜੇ ਜਿਹੇ ਲੂਜ਼ ਕਰ ਦਿਓ, ਨੀਅਰ ਬਾਏ ਜਗ੍ਹਾ ਦਿਮਾਗ 'ਚ ਰੱਖਣੀ ਚਾਹੀਦੀ ਹੈ, ਜ਼ਿਆਦਾ ਚਲਾਉਣਾ ਨਹੀਂ ਚਾਹੀਦਾ, ਥੋੜਾ ਜਿਹਾ ਰਿਲੈਕਸ ਫੀਲ ਉਹਨਾਂ ਨੂੰ ਹੋਣ ਦੇਣਾ ਚਾਹੀਦਾ। ਜੇ ਡਾਕਟਰ ਕੋਈ ਕਹਿੰਦਾ ਵੀ ਅਭੀ ਇਹ ਟੈਸਟ ਕਰਾ ਲਓ, ਉਹਨੂੰ ਵੇਸਟ ਨਹੀਂ ਕਰਨਾ ਚਾਹੀਦਾ ਕਿ ਮਲਟੀਪਲ ਓਪੀਨੀਅਨ ਲਈ, ਕਿਉਂਕਿ ਐਮਰਜੈਂਸੀ 'ਚ ਮਲਟੀਪਲ ਓਪੀਨੀਅਨ ਨੁਕਸਾਨ ਕਰ ਸਕਦੇ ਆ, ਫਾਇਦਾ ਘੱਟ ਕਰਦੇ ਆ।
ਜਿਵੇਂ ਠੰਡ ਹੋ ਰਹੀ ਆ ਹੁਣ, ਸਟਾਰਟਿੰਗ ਦੇ ਵਿੱਚ ਨਾ ਲੋਕਾਂ ਦੇ ਗਲਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ, ਜ਼ੁਕਾਮ ਹੋਣਾ ਸ਼ੁਰੂ ਹੋ ਜਾਂਦਾ, ਤਾਂ ਘਰੇ ਬੈਠੇ ਉਹ ਕਾੜਾ ਬਣਾ ਲੈਂਦੇ ਆ, ਕੋਈ ਵੀ ਗਰਮ ਗਰਮ ਲੌਂਗ ਵਗੈਰਾ ਚੀਜ਼ ਪਾ ਕੇ ਪੀ ਲੈਂਦੇ ਆ, ਉਹ ਕਿੰਨਾ ਸਹੀ ਹੈ?
ਜੇ ਕਿਡਨੀ ਦਾ ਪੇਸ਼ੈਂਟ ਨਹੀਂ ਹੈ, ਗੁਰਦਿਆਂ ਦਾ, ਜਾਂ ਕੋਈ ਹੋਰ ਉਹਨੂੰ ਡਿਜ਼ੀਜ਼ ਨਹੀਂ, ਤਾਂ ਥੋੜੀ ਕੁਆਂਟੀਟੀ 'ਚ ਜੇਕਰ ਲਿਮਟਿਡ ਰੋਲ 'ਚ, ਜੇ ਲਿਮਟਿਡ ਕੁਆਂਟੀਟੀ 'ਚ ਅਗਰ ਕਾੜਾ ਪੀ ਲੇ ਤਾਂ ਕੋਈ ਗਲਤ ਨਹੀਂ ਹੈ। ਬੇਸਿਕਲੀ ਤੁਸੀਂ ਵਾਰਮ ਵਾਟਰ ਜਾਂ ਸ਼ਹਿਦ ਹੈ ਜਿੱਦਾਂ ਹੈ ਨਾ, ਕੋਸੇ ਪਾਣੀ 'ਚ ਉਹ ਲੈ ਲਿਆ, ਉਹ ਬਲਕਿ ਜਿਹੜੀਆਂ ਬਾਕੀ ਮੈਡੀਕੇਸ਼ਨਸ ਹੈ ਉਹਦੇ ਨਾਲੋਂ ਜ਼ਿਆਦਾ ਬੈਟਰ ਹੈ।
ਜਦੋਂ ਵੀ ਠੰਡ ਆਉਂਦੀ ਹੈ ਤਾਂ ਉਹਦੇ ਨਾਲ Heart Attack ਦੇ ਜੋ ਪੇਸ਼ੈਂਟ ਨੇ, ਹਾਰਟ ਪੇਸ਼ੈਂਟਸ ਨੇ, ਉਹਨਾਂ ਦੀ ਗਿਣਤੀ ਵੱਧਦੀ ਹੈ?
ਉਹਨਾਂ ਪੇਸ਼ੈਂਟਸ ਲਈ ਜੋ ਆਲਰੇਡੀ ਹਾਰਟ ਦੇ ਪੇਸ਼ੈਂਟ ਨੇ, ਜਿਨ੍ਹਾਂ ਦਾ ਹਾਰਟ ਵੀਕ ਹੈ, ਉਹਨਾਂ ਵਾਸਤੇ ਜਿਹੜੀ ਇਹ ਸਮੋਗ ਹੈ, ਟੈਂਪਰੇਚਰ ਦੀ ਜਿਹੜੀ ਵੇਰੀਏਸ਼ਨ ਹੈ, ਉਹ ਹਾਰਟ ਤੇ ਜਦੋਂ ਪ੍ਰੈਸ਼ਰ ਪਾ ਜਾਂਦੀ ਹੈ ਤਾਂ ਜਿਹੜੇ ਆਲਰੇਡੀ ਹਾਰਟ ਵੀਕ ਹੈ ਉਹਨੇ ਉਹ ਜਿਹੜਾ ਉਹਨਾਂ ਫੇਲਰ 'ਚ ਜਾਣ ਦੇ ਚਾਂਸਸ ਜ਼ਿਆਦਾ ਹੁੰਦੇ ਨੇ। ਜਿਹੜੀ ਆਰਟਰੀਜ਼ ਦੀ ਲਾਈਨਿੰਗ ਹੈ, ਜੋ ਵੀ ਵੈਸਲ ਸਪਲਾਈ ਕਰਦੇ ਨੇ, ਉਹਦੀ ਲਾਈਨਿੰਗ ਤੇ ਸੋਜਾ ਆ ਜਾਂਦਾ ਕਈ ਵਾਰ। ਉਹ ਕਈ ਡਾਈਟ ਵੀ ਇਹੋ ਜਿਹੀਆਂ ਜਿਹੜੀ ਉਹ ਸੋਜਿਸ਼ ਨੂੰ ਘਟਾ ਕੇ ਹਾਰਟ ਨੂੰ ਪ੍ਰੋਟੈਕਟ ਕਰਦੀਆਂ। ਜੇ ਉਹ ਵਾਲੀਆਂ ਡਾਈਟਸ ਜੇ ਆਪਾਂ ਖਾਈਏ ਤਾਂ ਹਾਰਟ ਬਚਿਆ ਰਹਿੰਦਾ। ਪਰ ਕੁਝ ਡਾਈਟਸ ਨੇ ਜਿੱਦਾਂ ਕਿ ਪ੍ਰੋਸੈਸਡ ਫੂਡ ਹੈ, ਬਾਰ-ਬਾਰ ਗਰਮ ਕਰਨਾ ਜਾਂ ਫਰਾਈਡ ਚੀਜ਼ਾਂ ਜਾਂ ਮਿੱਠਾ ਹੈ, ਇਹ ਡਾਇਰੈਕਟ ਇੰਪੈਕਟ ਪਾਉਂਦੀਆਂ ਨੇ। ਜੇ ਲੋਕਾਂ ਨੂੰ ਦੇਖੋ ਮਜਬੂਰੀ ਹੁੰਦੀ ਹੈ ਕਿ ਸਵੇਰ ਖਾਣਾ ਬਣਾ ਕੇ ਰੱਖਿਆ ਤਾਂ ਉਹਨੂੰ ਤੜਕਾ ਨਾ ਲਗਾ, ਹੈ ਨਾ, ਉਹ ਖਾਣੇ ਨੂੰ ਜਦੋਂ ਦੁਬਾਰਾ ਰੀਹੀਟ ਕਰਦੇ ਆ ਸਹੀ ਤਰੀਕੇ ਨਾਲ, ਨੋ ਡਾਊਟ ਕਿ ਥੋੜੀ ਨਿਊਟ੍ਰੀਸ਼ਨ ਵੈਲਿਊ ਘਟੇਗੀ, ਪਰ ਅਗਰ ਉਹਨੂੰ ਆਲਰੇਡੀ ਤੜਕਾ ਲੱਗਿਆ ਹੋਇਆ ਜਾਂ ਫਰਾਈਡ ਚੀਜ਼ ਹੈ, ਉਹਨੂੰ ਦੁਬਾਰਾ ਫਰਾਈ ਕੀਤਾ ਤਾਂ ਉਹ ਜਿਹੜਾ ਐਸਿਡਿਕ ਆਪਾਂ ਕਵਾਂਗੇ ਉਹ ਆਇਲ ਬਣ ਜਾਂਦਾ, ਜਿਹੜਾ ਕਿ ਬਹੁਤ ਟੌਕਸਿਕ ਹੈ, ਉਸ ਨੂੰ ਅਵੋਇਡ ਕਰਨਾ।
ਜਿਵੇਂ ਡਾਈਟ ਦੇ ਵਿੱਚ ਚੇਂਜ ਆਉਂਦਾ ਹੈ, ਠੰਡ ਦੇ ਵਿੱਚ ਵੱਧ ਘਿਓ, ਵੱਧ ਪਰੌਂਠੇ ਸ਼ੁਰੂ ਹੋ ਜਾਂਦੇ ਆ, ਉਹਦੇ ਨਾਲ ਇਫੈਕਟ ਪੈਂਦਾ?
ਮੌਸਮ ਬਦਲਣ ਨਾਲ ਕਈ ਲੋਕਾਂ ਨੂੰ ਅੱਛੀਆਂ ਲੱਗਦੀਆਂ ਨੇ, ਪਰ ਉਹਦੇ ਨਾਲ weight gain ਕਾਫੀ ਹੋ ਜਾਂਦਾ ਹੈ ਔਰ ਉਹ ਐਮਟੀ ਕੈਲਰੀਜ਼ ਆ, ਉਹਦੇ ਨਾਲ ਨਿਊਟ੍ਰੀਸ਼ਨ ਨਹੀਂ ਮਿਲਦਾ। ਨਾ ਡਾਈਟ ਹੁੰਦੀ ਹੈ ਅੱਜ ਕੱਲ੍ਹ ਇਨਫਲੇਮੇਟਰੀ, ਜਿੱਦਾਂ ਸੋਜਾ ਹੁੰਦਾ ਨਾ, ਇਸ ਤਰ੍ਹਾਂ ਹੀ ਡਾਈਟ ਹੁੰਦੀ ਹੈ ਜਿਹੜੀ ਬਾਡੀ ਦੇ ਵਿੱਚ ਜਿੱਦਾਂ ਹਲਦੀ ਜਿੱਦਾਂ ਆਪਾਂ ਕਹਿੰਦੇ ਆ, ਉਹ ਐਂਟੀ ਇਨਫਲੇਮੇਟਰੀ ਕੰਮ ਕਰਦੀ ਹੈ, ਸੋਜਾ ਘਟਾਉਂਦੀ ਹੈ ਜਿੱਦਾਂ ਜੁਆਇੰਟਸ ਤੇ। ਜਿੰਨੇ ਵੀ ਕਲਰਫੁਲ ਫਰੂਟਸ ਨੇ ਨਾ, ਰੇਨਬੋ ਕਹਿੰਦੇ ਆਪਾਂ, ਰੇਨਬੋ ਪਲੇਟ ਹੋਣੀ ਚਾਹੀਦੀ ਹੈ, ਪਾਲਕ ਹੈ, ਹੁਣ ਮੇਥੀ ਹੈ, ਇਹ ਵਾਲੀਆਂ ਚੀਜ਼ਾਂ, ਪੱਤੇ ਨੇ, ਮੂਲੀ ਦੇ ਪੱਤੇ ਹੈ, ਗਾਜਰ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਲਰਫੁਲ, ਇਹਨਾਂ ਦੇ ਵਿੱਚ ਫਲੇਵੋਨੋਇਡਸ ਹੁੰਦੇ ਨੇ, ਕੁਝ ਪੋਜ਼ਿਟਿਵ ਕੈਮੀਕਲਸ ਨਹੀਂ ਮੈਂ ਕਹੂੰਗਾ, ਹਾਰਮੋਨਸ ਵੀ ਪ੍ਰੋਡਿਊਸ ਕਰਦੇ ਨੇ ਔਰ ਫਾਈਟੋਨੋਲਸ ਵੀ ਹੁੰਦੇ ਨੇ, ਜਿਹੜੇ ਕਿ ਆਪਾਂ ਨੂੰ ਬਾਕੀ ਜਿਹੜੀ ਇੰਜਰੀ ਹੈ ਹਾਰਟ ਤੇ ਉਹਨੂੰ ਬਚਾਉਂਦੇ ਆ ਜਾਂ ਵੈਸਲਸ ਤੇ ਬਚਾਉਂਦੇ ਆ। ਉਸੇ ਤਰ੍ਹਾਂ ਹਲਦੀ ਹੈ, ਕਾਲੀ ਮਿਰਚ ਹੈ, ਅਦਰਕ ਹੈ, ਪਿਆਜ਼ ਹੈ, ਇਹ ਸਾਰੀਆਂ ਚੀਜ਼ਾਂ ਵੀ ਇੱਕ ਤਰ੍ਹਾਂ ਦੇ ਜੇ ਰੀਜ਼ਨੇਬਲ ਕੁਆਂਟੀਟੀ 'ਚ ਲਿੱਤਾ ਜਾਵੇ ਤਾਂ ਇਹ ਕਾਰਡੀਓ ਪ੍ਰੋਟੈਕਟਿਵ।
ਹੁਣ ਲੋਕ ਆਪਦੇ ਆਪ ਬਚਾਅ ਕਿਵੇਂ ਕਰਨ, ਕੀ ਪ੍ਰੀਕਾਸ਼ਨਸ ਲੈਣ?
ਪ੍ਰੋਸੈਸਡ ਫੂਡ ਹੈ ਜਾਂ ਰਿਫਾਈਨਡ ਕਾਰਬੋਹਾਈਡਰੇਟਸ ਹੈ, ਜਿੱਦਾਂ ਕਿ ਬੇਕਰੀ ਦੇ ਪ੍ਰੋਡਕਟਸ ਹੈ, ਇਹਨੂੰ ਜੇ ਅਵੋਇਡ ਕਰਨ ਤਾਂ ਆਪਾਂ ਚੀਜ਼ਾਂ ਤੋਂ ਬਚ ਸਕਦੇ ਹਾਂ। ਐਕਸਟਰਾ ਸਾਲਟ ਹੈ, ਫਾਰ ਐਗਜ਼ਾਮਪਲ ਜਿੱਦਾਂ ਪਿਕਲਸ ਹੈ, ਹਨਾ, ਪਾਪੜ ਹੈ ਜਾਂ ਪ੍ਰੋਸੈਸਡ ਫੂਡ ਹੈ, ਤਿੰਨ ਪੀਸ ਨੇ, ਅਗਰ ਇਹਨਾਂ ਨੂੰ ਵੀ ਆਪਾਂ ਘੱਟ ਯੂਜ਼ ਕਰੀਏ ਤਾਂ ਆਪਾਂ ਕਾਫੀ ਚੀਜ਼ਾਂ ਬਚ ਸਕਦੇ ਹਾਂ। ਹਾਈਡਰੇਸ਼ਨ ਪੂਰੀ ਰੱਖਣ, ਪਾਣੀ ਪੂਰਾ ਪੀਣ, ਕਿਉਂਕਿ ਕਈ ਲੋਕ ਕੀ ਹੁੰਦੇ ਆ ਕਿ ਸਰਦੀ ਦੇ ਵਿੱਚ ਪਾਣੀ ਬਿਲਕੁਲ ਬੰਦ ਕਰ ਦਿੰਦੇ ਆ, ਹਾਈਡਰੇਸ਼ਨ ਨਹੀਂ ਹੁੰਦੀ, ਉਹ ਵੀ ਕੰਪਲਿਕੇਸ਼ਨ ਕਰਦੀ ਹੈ।
ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਹੈਲਥ ਨੂੰ ਹਮੇਸ਼ਾ ਪ੍ਰਾਇਓਰਿਟੀ 'ਚ ਰੱਖਣਾ ਚਾਹੀਦਾ ਹੈ ਔਰ ਇਸ ਤਰ੍ਹਾਂ ਜਿਵੇਂ ਮੌਸਮ ਬਦਲ ਰਿਹਾ ਹੈ, ਕਿਸ ਤਰ੍ਹਾਂ ਦੀ ਚੇਂਜਸ ਹੈਲਥ ਦੇ ਵਿੱਚ ਆਉਂਦੀ ਹੈ ਔਰ ਸਪੈਸ਼ਲ ਗੱਲ ਕੀਤੀ ਜਾਵੇ ਹਾਰਟ ਪੇਸ਼ੈਂਟਸ ਦੀ ਤਾਂ ਉਸ ਦੇ ਬਾਰੇ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਡੀਐਮਸੀ ਤੋਂ ਵਿਸ਼ਵ ਮੋਹਨ ਸਰ ਜੀ, ਗੱਲਬਾਤ ਕਰਦੇ ਹਾਂ। ਸਰ, ਜਦੋਂ ਵੀ ਠੰਡ ਆਉਂਦੀ ਹੈ ਤਾਂ ਉਹਦੇ ਨਾਲ Heart Attack ਦੇ ਜੋ ਪੇਸ਼ੈਂਟ ਨੇ, ਹਾਰਟ ਪੇਸ਼ੈਂਟਸ ਨੇ, ਉਹਨਾਂ ਦੀ ਗਿਣਤੀ ਵੱਧਦੀ ਹੈ?
ਹਾਂ, ਜਦੋਂ ਵੀ ਮੌਸਮ ਬਦਲਦਾ, ਸਪੈਸ਼ਲੀ ਜਦੋਂ ਠੰਡਾ ਮੌਸਮ ਹੁੰਦਾ, ਉਦੋਂ ਜਿਹੜੇ ਹਾਰਟ ਦੇ ਪੇਸ਼ੈਂਟਸ ਹੈ ਜਾਂ ਹਾਰਟ ਰਿਲੇਟਡ ਜਿਹੜੇ ਵੀ ਹੋਰ ਇਸ਼ੂਜ਼ ਨੇ, ਉਹ ਜ਼ਿਆਦਾ ਵੱਧਦੇ ਨੇ, ਨੰਬਰਸ ਵੱਧ ਜਾਂਦੇ ਆ, ਐਡਮਿਸ਼ਨਸ ਵੱਧ ਜਾਂਦੀਆਂ। ਦੂਸਰਾ, ਕੰਪਲਿਕੇਸ਼ਨਸ ਵੀ ਜਿਹੜੀਆਂ Heart Attack ਦੀਆਂ ਜਾਂ ਹਾਰਟ ਫੇਲਰ ਦੀਆਂ, ਉਹ ਵੀ ਜਦੋਂ ਮੌਸਮ ਬਦਲਦਾ, ਸਪੈਸ਼ਲੀ ਜਦੋਂ ਠੰਡਾ ਹੁੰਦਾ, ਉਹ ਜ਼ਿਆਦਾ ਹੋ ਜਾਂਦੀਆਂ ਨੇ।
ਔਰ ਇਹਦਾ ਕਾਰਨ ਕੀ ਹੈ ਕਿ ਠੰਡ ਦੇ ਟਾਈਮ ਤੇ ਜਿਹੜੇ ਪੇਸ਼ੈਂਟਸ ਨੇ ਬਹੁਤ ਜ਼ਿਆਦਾ ਵੱਧ ਜਾਂਦੇ ਆ?
ਦੇਖੋ, ਉਹਦੇ ਮਲਟੀਪਲ ਰੀਜ਼ਨ ਹੈ। ਪਹਿਲਾ ਹੈ ਤਾਂ ਜਦੋਂ ਟੈਂਪਰੇਚਰ ਜਦੋਂ ਇੱਕਦਮ ਘੱਟ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਹੜੀਆਂ ਆਰਟਰੀਜ਼ ਨੇ ਜਿਹੜੀਆਂ ਸਪਲਾਈ ਕਰਦੀਆਂ ਨੇ ਜਾਂ ਆਪਣੀਆਂ ਵੈਸਲਸ ਨੇ, ਉਹ ਵੇਜੋ ਕੰਸਟ੍ਰਿਕਸ਼ਨ ਹੋ ਜਾਂਦੀ, ਕੰਸਟ੍ਰਿਕਟ ਕਰ ਦਿੰਦੀ ਹੈ। ਉਹਦੇ ਨਾਲ ਜਿਹੜਾ ਬਲੱਡ ਪ੍ਰੈਸ਼ਰ ਹੈਗਾ ਉਹ ਵਧਣਾ ਸ਼ੁਰੂ ਹੋ ਜਾਂਦਾ ਹੈ ਤੇ ਉਹ ਇੱਕਦਮ ਪ੍ਰੈਸ਼ਰ ਪੈਂਦਾ ਜਦੋਂ ਹਾਰਟ ਤੇ, ਤਾਂ ਹਾਰਟ ਫੇਲ ਹੋਣ ਦੇ ਚਾਂਸਿਸ ਵੱਧ ਜਾਂਦੇ ਆ, ਹਾਰਟ ਤੇ ਪ੍ਰੈਸ਼ਰ ਜ਼ਿਆਦਾ ਪੈ ਜਾਂਦਾ, ਉਹਨੂੰ ਐਕਸਟਰਾ ਪ੍ਰੈਸ਼ਰ ਕਰਨਾ ਪੈਂਦਾ ਹੈ। ਦੂਸਰਾ, ਇਹਨਾਂ ਇਹਨਾਂ ਦਿਨਾਂ ਦੇ ਵਿੱਚ ਜਦੋਂ ਵਿੰਟਰ ਹੈ, ਕੁਝ ਸਮੋਗ ਵੀ ਹੈਗੀ ਹੈ, ਪੋਲੂਸ਼ਨ ਵੀ ਹੈਗਾ। ਉਹ ਜਦੋਂ ਬੀਪੀ ਵੱਧਦਾ, ਜਿਹੜੇ ਪੋਲੂਸ਼ਨ ਵਾਲੇ ਪਾਰਟੀਕਲਸ ਨੇ, ਜਿਹੜੇ 2.5 ਪਾਰਟੀਕਲਸ ਨੇ, ਉਹ ਡਾਇਰੈਕਟ ਇਨਹੇਲ ਹੁੰਦੇ ਆ, ਲੰਗਸ 'ਚ ਜਾ ਕੇ ਉਹ ਇੱਕ ਇਨਫਲੇਮੇਟਰੀ ਕੰਡੀਸ਼ਨਸ ਪ੍ਰੋਡਿਊਸ ਕਰਦੇ ਆ, ਜਿਹਦਾ ਹਾਰਟ ਤੇ ਵੀ ਅਸਰ ਹੁੰਦਾ ਹੈ, ਕਲੌਟ ਬਣਨਾ ਸ਼ੁਰੂ ਹੋ ਜਾਂਦਾ ਹੈ, ਅਟੈਕ ਹੋਣਾ ਸ਼ੁਰੂ ਹੋ ਜਾਂਦਾ ਹੈ। ਤੀਸਰੀ ਚੀਜ਼ ਹੈ ਕਿ ਜਦੋਂ ਸਡਨ ਚੇਂਜ ਆਉਂਦੀ ਹੈ ਵਿੰਟਰ, ਇੱਕਦਮ ਠੰਡੀ ਹਵਾ ਜਦੋਂ ਆਉਂਦੀ ਹੈ, ਸਪੈਸ਼ਲੀ ਉਹਨਾਂ ਪੇਸ਼ੈਂਟਸ ਲਈ ਜੋ ਆਲਰੇਡੀ ਹਾਰਟ ਦੇ ਪੇਸ਼ੈਂਟ ਨੇ, ਜਿਨ੍ਹਾਂ ਦਾ ਹਾਰਟ ਵੀਕ ਹੈ, ਉਹਨਾਂ ਵਾਸਤੇ ਜਿਹੜੀ ਇਹ ਸਮੋਗ ਹੈ, ਟੈਂਪਰੇਚਰ ਦੀ ਜਿਹੜੀ ਵੇਰੀਏਸ਼ਨ ਹੈ, ਉਹ ਹਾਰਟ ਤੇ ਜਦੋਂ ਪ੍ਰੈਸ਼ਰ ਪਾ ਜਾਂਦੀ ਹੈ ਤਾਂ ਜਿਹੜੇ ਆਲਰੇਡੀ ਹਾਰਟ ਵੀਕ ਹੈ, ਉਹ ਜਿਹੜਾ ਉਹਨਾਂ ਫੇਲਰ 'ਚ ਜਾਣ ਦੇ ਚਾਂਸਿਸ ਜ਼ਿਆਦਾ ਹੋ ਜਾਂਦੇ ਆ। ਸੋ ਇਸ ਕਰਕੇ ਵੱਧਦੀ ਹੈ। ਤੀਸਰਾ ਕਾਰਨ ਹੈ ਕਿ ਜਦੋਂ ਮੌਸਮ ਬਦਲਦਾ ਵਿੰਟਰ, ਉਹਨਾਂ ਦਾ ਲੋਕਾਂ ਦਾ ਖਾਣਾ ਪੀਣਾ ਵੀ ਥੋੜਾ ਚੇਂਜ ਹੋ ਜਾਂਦਾ, ਡਾਈਟ, ਤੇ ਉਹ weight gain ਵੀ ਹੋ ਜਾਂਦਾ। ਸੋ weight gain, dietary changes ਹੋ ਗਈਆਂ, ਨਮਕ ਜ਼ਿਆਦਾ ਵਧਣਾ ਸ਼ੁਰੂ ਹੋ ਜਾਂਦਾ ਹੈ, ਟੈਂਪਰੇਚਰ ਘਟ ਕੇ ਨਾੜੀਆਂ ਉਹ ਸੁੱਕੜ ਜਾਂਦੀਆਂ। ਸੋ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਕੇ ਔਰ ਪੋਲਿਊਸ਼ਨ, ਇਹ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਕੇ ਇਸ ਦਿਨਾਂ ਵਿੱਚ ਜਿਹੜੇ ਹਾਰਟ ਦੇ ਪੇਸ਼ੈਂਟ ਆ ਉਹ ਵੱਧ ਜਾਂਦੇ ਨੇ।
ਜਿਵੇਂ ਡਾਈਟ ਦੇ ਵਿੱਚ ਚੇਂਜ ਆਉਂਦਾ ਹੈ, ਠੰਡ ਦੇ ਵਿੱਚ ਵੱਧ ਘਿਓ, ਵੱਧ ਪਰੌਂਠੇ ਸ਼ੁਰੂ ਹੋ ਜਾਂਦੇ ਆ, ਉਹਦੇ ਨਾਲ ਇਫੈਕਟ ਪੈਂਦਾ?
ਹਾਂ, ਦੇਖੋ, ਕੋਈ ਵੀ ਚੀਜ਼ ਹੈ, ਸਪੈਸ਼ਲੀ ਜਿਹੜੇ ਤੁਸੀਂ ਗੱਲ ਕੀਤੀ ਹੈ, ਘੀ ਹੈ ਜਾਂ ਪਰਾਂਠੇ ਹੈ ਜਾਂ ਫਰਾਈਡ ਚੀਜ਼ਾਂ ਨੇ, ਉਹ ਮੌਸਮ ਬਦਲਣ ਨਾਲ ਕਈ ਲੋਕਾਂ ਨੂੰ ਅੱਛੀਆਂ ਲੱਗਦੀਆਂ ਨੇ, ਪਰ ਉਹਦੇ ਨਾਲ weight gain ਕਾਫੀ ਹੋ ਜਾਂਦਾ ਹੈ ਔਰ ਉਹ ਐਮਟੀ ਕੈਲਰੀਜ਼ ਆ, ਉਹਦੇ ਨਾਲ ਨਿਊਟ੍ਰੀਸ਼ਨ ਨਹੀਂ ਮਿਲਦਾ, ਮਤਲਬ energy rich nutrition less products ਹੈ। ਸਪੈਸ਼ਲੀ ਜਿਹੜੀਆਂ ਫਰਾਈਡ ਚੀਜ਼ਾਂ ਨੇ ਔਰ ਮਿੱਠਾ, ਚੀਨੀ ਵਾਲੇ, ਸ਼ੂਗਰ ਹੈ ਜਿਹੜਾ, ਇਹ ਦੋਨੋਂ ਚੀਜ਼ਾਂ ਡਾਇਰੈਕਟਲੀ ਇੰਪੈਕਟ ਕਰਦੀਆਂ ਜਿਹੜੀ ਆਪਣੀ ਹੈਲਥ ਹਾਰਟ ਹੈ, ਉਹ ਤੇ ਬੈਡਲੀ ਇਫੈਕਟ ਕਰਦੀਆਂ। ਔਰ ਦੂਸਰਾ ਇੱਕ ਨਾ ਡਾਈਟ ਹੁੰਦੀ ਹੈ ਅੱਜ ਕੱਲ੍ਹ ਇਨਫਲੇਮੇਟਰੀ, ਜਿੱਦਾਂ ਸੋਜਾ ਹੁੰਦਾ ਨਾ, ਇਸ ਤਰ੍ਹਾਂ ਹੀ ਡਾਈਟ ਹੁੰਦੀ ਹੈ ਜਿਹੜੀ ਬਾਡੀ ਦੇ ਵਿੱਚ, ਜਿੱਦਾਂ ਹਲਦੀ ਜਿੱਦਾਂ ਆਪਾਂ ਕਹਿੰਦੇ ਆ, ਉਹ ਐਂਟੀ ਇਨਫਲੇਮੇਟਰੀ ਕੰਮ ਕਰਦੀ ਹੈ, ਸੋਜਾ ਘਟਾਉਂਦੀ ਹੈ ਜਿੱਦਾਂ ਜੁਆਇੰਟਸ ਤੇ। ਇਦਾਂ ਹੀ ਕੁਝ ਡਾਈਟਸ ਨੇ ਜਿਹੜੀਆਂ ਬਾਡੀ ਦੇ ਵਿੱਚ ਜਿਹੜੀਆਂ ਕੋਈ ਕਿਰਿਆਵਾਂ ਹੁੰਦੀਆਂ, ਕਈ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਕਈ ਸਿੰਪਲੀਫਾਈ ਤਰੀਕੇ ਨਾਲ ਤੁਸੀਂ ਇਹ ਕਹਿ ਦਿਓ ਕਿ ਜਿਹੜੀਆਂ ਹਾਰਟ ਦੀ ਲਾਈਨਿੰਗ ਹੈ, ਜਿਹੜੀ ਆਰਟਰੀਜ਼ ਦੀ ਲਾਈਨਿੰਗ ਹੈ, ਜੋ ਵੀ ਵੈਸਲ ਸਪਲਾਈ ਕਰਦੇ ਨੇ, ਉਹਦੀ ਲਾਈਨਿੰਗ ਤੇ ਸੋਜਾ ਆ ਜਾਂਦਾ ਕਈ ਵਾਰ। ਉਹ ਕਈ ਡਾਈਟ ਵੀ ਇਹੋ ਜਿਹੀਆਂ ਜਿਹੜੀ ਉਹ ਸੋਜਿਸ਼ ਨੂੰ ਘਟਾ ਕੇ ਹਾਰਟ ਨੂੰ ਪ੍ਰੋਟੈਕਟ ਕਰਦੀਆਂ। ਜੇ ਉਹ ਵਾਲੀਆਂ ਡਾਈਟਸ ਜੇ ਆਪਾਂ ਖਾਈਏ ਤਾਂ ਹਾਰਟ ਬਚਿਆ ਰਹਿੰਦਾ। ਪਰ ਕੁਝ ਡਾਈਟਸ ਨੇ ਜਿੱਦਾਂ ਕਿ ਪ੍ਰੋਸੈਸਡ ਫੂਡ ਹੈ, ਬਾਰ-ਬਾਰ ਗਰਮ ਕਰਨਾ ਜਾਂ ਫਰਾਈਡ ਚੀਜ਼ਾਂ ਹੈ ਜਾਂ ਮਿੱਠਾ ਹੈ, ਇਹ ਡਾਇਰੈਕਟ ਇੰਪੈਕਟ ਪਾਉਂਦੀਆਂ ਨੇ ਇਹ ਉਸ ਤੇ ਲਾਈਨਿੰਗ ਤੇ, ਉਹ ਲਾਈਨਿੰਗ ਤੇ ਇੰਪੈਕਟ ਪਾ ਕੇ ਇਸ ਤਰ੍ਹਾਂ ਦਾ ਕੈਮੀਕਲ ਰਿਐਕਸ਼ਨ ਕਰਦੀਆਂ ਕਿ ਜਿਹੜੀ ਹਾਰਟ ਦੇ ਡਿਜ਼ੀਜ਼ਸ ਹੈ ਜਾਂ ਹਾਰਟ ਅਟੈਕਸ ਦੇ ਇਨਸੀਡੈਂਸ ਉਹ ਵੱਧ ਜਾਂਦੇ ਨੇ।
ਜੀ, ਤੇ ਹੁਣ ਆਏ ਆ ਕਿ ਬਹੁਤ ਸਾਰੇ ਲੋਕ ਜਿਹੜੇ ਵਰਕਿੰਗ ਨੇ, ਮਦਰਸ ਵੀ ਵਰਕਿੰਗ ਨੇ, ਤਾਂ ਇਹ ਹੁੰਦਾ ਕਿ ਅਗਰ ਇੱਕ ਵਾਰ ਖਾਣਾ ਬਣਾ ਲੈਂਦੇ ਆ ਸਵੇਰ ਦਾ, ਉਹੀ ਰਾਤ ਤੱਕ ਚੱਲ ਜਾਂਦਾ ਹੈ। ਉਹਦੇ ਨਾਲ ਕੀ ਬਿਮਾਰੀਆਂ ਜ਼ਿਆਦਾ ਨੇ ਹੋ ਰਹੀਆਂ?
ਦੇਖੋ, ਜੋ ਆਇਲ ਹੈ ਜਿੰਨਾ ਵੀ ਪਹਿਲੀ ਗੱਲ ਤਾਂ ਕੁਆਂਟੀਟੀ ਆਫ ਆਇਲ ਘੱਟ ਹੋਣਾ ਚਾਹੀਦਾ, ਚਾਹੇ ਮਸਟਰਡ ਹੈ, ਚਾਹੇ ਰਾਈਸ ਬ੍ਰੈਨ ਆਇਲ ਹੈ, ਉਹ ਬੈਟਰ ਹੈ। ਮਿਕਸ ਆਇਲ ਹੈ, ਕਦੇ ਕਦੇ ਚੇਂਜ ਕਰਦੇ ਰਹੋ, ਪਰ ਕੁਆਂਟੀਟੀ ਘੱਟ। ਬਟ ਸਭ ਤੋਂ ਖਤਰਨਾਕ ਚੀਜ਼ ਇਹ ਹੈਗੀ ਹੈ ਕਿ ਜਿਹੜਾ ਜਦੋਂ ਆਪਾਂ ਆਇਲ ਨੂੰ ਬਾਰ-ਬਾਰ ਗਰਮ ਕਰਦੇ ਹਾਂ, ਇਹ ਆਕਸੀਡਾਈਜ਼ਡ ਆਇਲ ਬਣ ਜਾਂਦਾ ਹੈ। ਜਿਹੜਾ ਇਹ ਆਕਸੀਡਾਈਜ਼ਡ ਆਇਲ ਹੈ, ਇਹ ਸਭ ਤੋਂ ਐਥਰੋਜੈਨਿਕ ਹੈ, ਇਹ ਇੱਕ ਤਰ੍ਹਾਂ ਪੋਇਜ਼ਨ ਦਾ ਹੀ ਕੰਮ ਕਰਦਾ ਹੈ ਹਾਰਟ ਤੇ। ਇਸ ਨੂੰ ਅਵੋਇਡ ਕਰਨਾ ਚਾਹੀਦਾ। ਜੇ ਲੋਕਾਂ ਨੂੰ ਦੇਖੋ ਮਜਬੂਰੀ ਹੁੰਦੀ ਹੈ ਕਿ ਸਵੇਰ ਖਾਣਾ ਬਣਾ ਕੇ ਰੱਖਿਆ ਤਾਂ ਉਹਨੂੰ ਤੜਕਾ ਨਾ ਲਗਾਉਣ, ਹੈ ਨਾ? ਉਹ ਖਾਣੇ ਨੂੰ ਜਦੋਂ ਦੁਬਾਰਾ ਰੀਹੀਟ ਕਰਦੇ ਆ ਸਹੀ ਤਰੀਕੇ ਨਾਲ, ਨੋ ਡਾਊਟ ਕਿ ਥੋੜੀ ਨਿਊਟ੍ਰੀਸ਼ਨ ਵੈਲਿਊ ਘਟੇਗੀ, ਪਰ ਅਗਰ ਉਹਨੂੰ ਆਲਰੇਡੀ ਤੜਕਾ ਲੱਗਿਆ ਹੋਇਆ ਜਾਂ ਫਰਾਈਡ ਚੀਜ਼ ਹੈ, ਉਹਨੂੰ ਦੁਬਾਰਾ ਫਰਾਈ ਕੀਤਾ ਤਾਂ ਉਹ ਜਿਹੜਾ ਐਸਿਡਿਕ ਆਪਾਂ ਕਵਾਂਗੇ ਉਹ ਆਇਲ ਬਣ ਜਾਂਦਾ ਹੈ, ਜਿਹੜਾ ਕਿ ਬਹੁਤ ਟੌਕਸਿਕ ਹੈ। ਉਸ ਨੂੰ ਅਵੋਇਡ ਕਰਨਾ
ਚਾਹੇ ਉਹ ਮਾਈਕ੍ਰੋਵੇਵ ਦੇ ਵਿੱਚ ਹੀ ਗਰਮ ਕਰਨਾ ਹੋਵੇ, ਉਹ ਤਾਂ ਕਹਿੰਦੇ ਅਨਹੈਲਦੀ ਹੈ, ਨਾਰਮਲ ਵੀ ਨਹੀਂ ਕਰ ਸਕਦੇ ਲੋਕ।
ਨਹੀਂ ਕਰ ਸਕਦੇ हैं। ਦੇਖੋ, ਅਬ ਐਸੇ ਹੈ ਕਿ ਜਿੱਦਾਂ ਮੰਨ ਲਓ ਦਾਲ ਹੈ, ਹੈ ਨਾ? ਦਾਲ ਤੁਸੀਂ ਬਣਾ ਕੇ ਰੱਖ ਲਈ ਹੈ, ਉਹਨੂੰ ਤੜਕਾ ਨਹੀਂ ਲਗਾਇਆ। ਜਦੋਂ ਕਿਸੇ ਨੂੰ ਤੜਕਾ ਘੱਟ ਲਗਾ ਲਓ, ਮੈਂ ਤਾਂ ਅਸੀਂ ਕਹਿੰਦਾ ਕਿ ਅਵੋਇਡ ਹੀ ਕਰੋ, ਪਰ ਜੇ ਕੋਈ ਲਗਾਉਣਾ ਵੀ ਚਾਹੁੰਦਾ, ਉਦੋਂ ਫਰੈਸ਼ ਲਗਾ ਕੇ ਉਹਦੇ ਉੱਪਰ ਪਾ ਦੇਣ, then it will be more healthy rather than ਉਹਨੂੰ ਰੀਹੀਟ ਕਰਨਾ।
ਜੀ ਜੀ ਇੱਕ ਸਰ, ਤੁਸੀਂ ਹਲਦੀ ਵਰਡ ਵੀ ਯੂਜ਼ ਕੀਤਾ ਸੀ। ਹਲਦੀ ਦਾ ਦੁੱਧ ਕਹਿੰਦੇ ਬਹੁਤ ਹੀ ਵਧੀਆ ਹੁੰਦਾ ਹੈ। ਡਾਕਟਰਸ ਵੀ ਸੁਜੈਸਟ ਕਰਦੇ ਨੇ ਕਿ ਹਲਦੀ ਦੁੱਧ ਦੇ ਨਾਲ ਕਾਫੀ ਜ਼ਿਆਦਾ ਇਫੈਕਟ ਪੈਂਦਾ ਬਾਡੀ ਦੇ ਵਿੱਚ, ਉਹ ਵੀ ਪੋਜ਼ਿਟਿਵ।
ਦੇਖੋ, ਮੈਂ ਤੁਹਾਡੇ ਨਾਲ ਐਂਟੀ ਇਨਫਲੇਮੇਟਰੀ ਗੱਲ ਕੀਤੀ ਹੈ ਕਿ ਜਿਹੜੀਆਂ ਲਾਈਨਿੰਗ ਹੈ, ਹਾਰਟ ਤੇ ਅਸਰ, ਉਹ ਡਾਈਟਸ ਹੈ। ਉਹ ਡਾਈਟ ਦੇ ਵਿੱਚ ਕੁਝ ਚੀਜ਼ਾਂ ਨੇ, ਜਿੰਨੇ ਵੀ ਕਲਰਫੁਲ ਫਰੂਟਸ ਨੇ ਨਾ, ਰੇਨਬੋ ਕਹਿੰਦੇ ਆਪਾਂ, ਰੇਨਬੋ ਪਲੇਟ ਹੋਣੀ ਚਾਹੀਦੀ ਹੈ। ਪਾਲਕ ਹੈ, ਹੁਣ ਮੇਥੀ ਹੈ, ਇਹ ਵਾਲੀਆਂ ਚੀਜ਼ਾਂ, ਪੱਤੇ ਨੇ, ਮੂਲੀ ਦੇ ਪੱਤੇ ਹੈ, ਗਾਜਰ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਲਰਫੁਲ, ਇਹਨਾਂ ਦੇ ਵਿੱਚ ਫਲੇਵੋਨੋਇਡਸ ਹੁੰਦੇ ਨੇ, ਕੁਝ ਪੋਜ਼ਿਟਿਵ ਕੈਮੀਕਲਸ ਨਹੀਂ ਮੈਂ ਕਹੂੰਗਾ, ਹਾਰਮੋਨਸ ਵੀ ਪ੍ਰੋਡਿਊਸ ਕਰਦੇ ਨੇ ਔਰ ਫਾਈਟੋਨੋਲਸ ਵੀ ਹੁੰਦੇ ਨੇ, ਜਿਹੜੇ ਕਿ ਆਪਾਂ ਨੂੰ ਬਾਕੀ ਜਿਹੜੀ ਇੰਜਰੀ ਹੈ ਹਾਰਟ ਤੇ ਉਹਨੂੰ ਬਚਾਉਂਦੇ ਆ ਜਾਂ ਵੈਸਲਸ ਤੇ ਬਚਾਉਂਦੇ ਆ। ਉਸੇ ਤਰ੍ਹਾਂ ਹਲਦੀ ਹੈ, ਕਾਲੀ ਮਿਰਚ ਹੈ, ਅਦਰਕ ਹੈ, ਪਿਆਜ਼ ਹੈ, ਇਹ ਸਾਰੀਆਂ ਚੀਜ਼ਾਂ ਵੀ ਇੱਕ ਤਰ੍ਹਾਂ ਦੇ ਜੇ ਰੀਜ਼ਨੇਬਲ ਕੁਆਂਟੀਟੀ 'ਚ ਲਿੱਤਾ ਜਾਵੇ ਤਾਂ ਇਹ ਕਾਰਡੀਓ ਪ੍ਰੋਟੈਕਟਿਵ ਹੈ।
ਜੀ, ਮਤਲਬ ਰੈਗੂਲਰ ਨਹੀਂ, ਜਿਵੇਂ ਕੋਈ ਚੀਜ਼ ਅਗਰ ਚੰਗੀ ਹੁੰਦੀ ਆ ਤਾਂ ਲੋਕ ਰੈਗੂਲਰ ਲੈਣਾ ਯੂਜ਼ ਕਰ ਦਿੰਦੇ ਆ।
ਉਹ ਕੋਈ ਵੀ ਚੀਜ਼ ਹੈ ਜਿਹਨੂੰ ਹੁਣ ਐਕਸਟਰੀਮ 'ਚ ਲੈਂਦੇ ਆ, ਉਹ ਆਪਾਂ ਨੂੰ ਖਤਰਾ ਪੈਦਾ ਕਰ ਸਕਦੀ ਹੈ, ਜਾਂ ਉਹਨੂੰ ਅੰਡਰ ਕਿਸੇ ਦੀ ਸਲਾਹ ਕਰਕੇ ਲੈ ਲੈਣ ਅਗਰ ਬਹੁਤ ਜ਼ਿਆਦਾ ਲੈਂਦੇ ਆ।
ਜੀ ਜੀ
ਬਟ ਅਗਰ ਘੱਟ ਕੁਆਂਟੀਟੀ 'ਚ ਜਿਹੜੇ ਮੈਂ ਤੁਹਾਨੂੰ ਪ੍ਰੋਡਕਟਸ ਦੱਸੇ ਨੇ, ਜਿੱਦਾਂ ਫਰੂਟਸ, ਵੈਜੀਟੇਬਲਸ, ਪਨੀਰ ਹੈ, ਸੋਇਆਬੀਨ ਹੈ ਔਰ ਹਲਦੀ ਹੈ, ਇਹ ਸਾਰੀਆਂ ਚੀਜ਼ਾਂ ਕਾਰਡੀਓ ਪ੍ਰੋਟੈਕਟਿਵ ਹੈ ਔਰ ਇਹਨੂੰ ਅਗਰ ਰੀਜ਼ਨੇਬਲ ਅਮਾਉਂਟ 'ਚ ਲਵਾਂਗੇ ਤਾਂ ਇਹ ਆਪਾਂ ਨੂੰ ਬੈਨੀਫਿਟ ਹੀ ਕਰਨਗੀਆਂ।
ਤੁਸੀਂ ਜਿਵੇਂ ਰੀਜ਼ਨਸ ਦੱਸੇ ਕਿ ਜਿਹੜੇ ਹਾਰਟ ਪੇਸ਼ੈਂਟਸ ਨੇ ਉਹਨਾਂ ਦੀ ਗਿਣਤੀ ਵੱਧ ਜਾਂਦੀ ਹੈ, ਹੁਣ ਲੋਕ ਆਪਦੇ ਆਪ ਬਚਾਅ ਕਿਵੇਂ ਕਰਨ, ਕੀ ਪ੍ਰੀਕਾਸ਼ਨਸ ਲੈਣ?
ਹਾਂ, ਦੇਖੋ, ਇਹ ਉਹੀ ਕਾਰਨ ਹੈ ਜਿਹੜੇ ਵਧਾਉਂਦੇ ਨੇ। ਸਭ ਤੋਂ ਇੰਪੋਰਟੈਂਟ ਹੈ ਜਿਹੜੇ ਕਾਰਡੀਅਕ ਪੇਸ਼ੈਂਟਸ ਨੇ ਜੋ ਆਲਰੇਡੀ ਮੈਡੀਕੇਸ਼ਨ ਤੇ, ਜਿੱਦਾਂ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ ਉਹਦੇ ਨਾਲ ਜਦੋਂ ਮੌਸਮ ਬਦਲਦਾ ਹੈ, ਉੱਦਾਂ ਹੀ ਹਾਰਟ ਦੇ ਪੇਸ਼ੈਂਟ ਦੇ ਪ੍ਰੈਸ਼ਰ ਪੈਂਦਾ, ਤਾਂ ਉਹਨਾਂ ਨੂੰ ਜਦੋਂ ਵੀ ਸੀਜ਼ਨ ਚੇਂਜ ਹੁੰਦਾ ਸਾਨੂੰ ਇਹੀ ਸੁਜੈਸਟ ਕਰਦੇ ਹਾਂ ਕਿ ਆਪਣੇ ਜਿਹੜੇ ਵੀ ਡਾਕਟਰ ਨੂੰ ਫੋਲੋ ਕਰਦੇ ਆ ਉਹਨਾਂ ਤੋਂ ਦਵਾਈਆਂ ਰੀਐਡਜਸਟ ਕਰਾ ਲੈਣ। ਜ਼ਿਆਦਾਤਰ ਸਾਡੀ ਇਹ ਫੀਲਿੰਗ ਹੁੰਦੀ ਹੈ ਜਦੋਂ ਮੌਸਮ ਬਦਲਦਾ, ਸਪੈਸ਼ਲੀ ਜਦੋਂ ਠੰਡਾ ਹੁੰਦਾ, ਰਿਕੁਆਇਰਮੈਂਟ ਥੋੜ੍ਹੀ ਬਹੁਤ ਵੱਧ ਜਾਂਦੀ ਹੈ।
ਜੀ ਜੀ
ਸੈਕਿੰਡ, ਪਰਹੇਜ਼ ਦੇ ਵਿੱਚ ਜਿਹੜੀ ਡਾਈਟ ਹੈਗੀ ਹੈ, ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਇਹ ਵਾਲੀ ਡਾਈਟ ਐਂਟੀ ਇਨਫਲੇਮੇਟਰੀ ਡਾਈਟ ਹੈ, ਉਹਨੂੰ ਜੇ ਯੂਜ਼ ਕਰਨ ਔਰ ਜਿਹੜੇ ਪ੍ਰੋਸੈਸਡ ਫੂਡ ਹੈ ਜਾਂ ਰਿਫਾਈਨਡ ਕਾਰਬੋਹਾਈਡਰੇਟਸ ਹੈ, ਜਿੱਦਾਂ ਕਿ ਬੇਕਰੀ ਦੇ ਪ੍ਰੋਡਕਟਸ ਹੈ, ਇਹਨੂੰ ਜੇ ਅਵੋਇਡ ਕਰਨ ਤਾਂ ਆਪਾਂ ਚੀਜ਼ਾਂ ਤੋਂ ਬਚ ਸਕਦੇ ਹਾਂ। ਐਕਸਟਰਾ ਸਾਲਟ ਹੈ, ਫਾਰ ਐਗਜ਼ਾਮਪਲ ਜਿੱਦਾਂ ਪਿਕਲਸ ਹੈ, ਹੈ ਨਾ, ਪਾਪੜ ਹੈ ਜਾਂ ਪ੍ਰੋਸੈਸਡ ਫੂਡ ਹੈ, ਤਿੰਨ ਪੀਸ ਨੇ, ਅਗਰ ਇਹਨਾਂ ਨੂੰ ਵੀ ਆਪਾਂ ਘੱਟ ਯੂਜ਼ ਕਰੀਏ ਤਾਂ ਆਪਾਂ ਕਾਫੀ ਚੀਜ਼ਾਂ ਬਚ ਸਕਦੇ ਹਾਂ। ਐਲਡਰਲੀ ਪੇਸ਼ੈਂਟਸ ਹੈ ਸਪੈਸ਼ਲੀ ਉਹਨਾਂ ਨੂੰ ਜਿਹੜੇ ਜਾਂ ਹਾਈ ਰਿਸਕ ਪੇਸ਼ੈਂਟ ਹੈ, ਜਿਨ੍ਹਾਂ ਦਾ ਹਾਰਟ ਵੀਕ ਹੈ, ਬਜ਼ੁਰਗ ਨੇ, ਕਿਡਨੀ ਦੀ ਪ੍ਰੋਬਲਮ ਹੈ, ਉਹਨਾਂ ਨੂੰ ਜਦ ਮੌਸਮ ਖਰਾਬ ਹੋਵੇ ਜਾਂ ਪੋਲਿਊਸ਼ਨ ਹੋਵੇ ਉਸ ਸਮੇਂ ਅਵੋਇਡ ਕਰਨਾ ਚਾਹੀਦਾ ਜਾਂ ਆਪਣੇ ਆਪ ਨੂੰ ਕਵਰ ਕਰਕੇ ਲੈ ਕੇ ਜਾਣਾ ਚਾਹੀਦਾ ਤਾਂ ਕਿ ਜਿਹੜੇ ਇਨਹੇਲ ਕਰਕੇ ਟੌਕਸਿਨਸ ਪ੍ਰੋਡਕਟ ਉਹਨਾਂ ਤੇ ਆਉਣ ਨਾ ਆਉਣ। ਔਰ ਜਦੋਂ ਐਕਸਟਰੀਮ ਵਿੰਟਰ ਹੁੰਦੀ ਹੈ, ਮੈਂ ਨਹੀਂ ਕਹਿੰਦਾ ਕਿ ਉਹਨਾਂ ਨੂੰ ਬਾਹਰ ਨਹੀਂ ਨਿਕਲਣਾ ਚਾਹੀਦਾ, ਪਰ ਉਹਨਾਂ ਨੂੰ ਆਪਣੇ ਆਪ ਨੂੰ ਪ੍ਰੋਟੈਕਟ ਕਰਨ, ਮਤਲਬ ਇਸ ਤਰ੍ਹਾਂ ਦੇ ਵਾਰਮ ਕੱਪੜੇ ਐਕਸਟਰਾ ਲੇਅਰ ਯੂਜ਼ ਕਰ ਲੈਣ ਔਰ ਹਾਈਡਰੇਸ਼ਨ ਪੂਰੀ ਰੱਖਣ, ਪਾਣੀ ਪੂਰਾ ਪੀਣ, ਕਿਉਂਕਿ ਕਈ ਲੋਕ ਕੀ ਹੁੰਦੇ ਆ ਕਿ ਸਰਦੀ ਦੇ ਵਿੱਚ ਪਾਣੀ ਬਿਲਕੁਲ ਬੰਦ ਕਰ ਦਿੰਦੇ ਆ, ਹਾਈਡਰੇਸ਼ਨ ਨਹੀਂ ਹੁੰਦੀ, ਉਹ ਵੀ ਕੰਪਲਿਕੇਸ਼ਨ ਕਰਦੀ ਹੈ। So protection with multi layered clothes ਔਰ good hydration and balanced diet ਔਰ don't stop exercise. But patients who are high risk like elderly patient, ਬਜ਼ੁਰਗ patient, kidney failure, heart weak ਵਾਲੇ ਪੇਸ਼ੈਂਟ, ਉਹਨਾਂ ਵਾਸਤੇ ਇਹਤਿਆਤ ਜ਼ਿਆਦਾ ਰੱਖਣਾ ਚਾਹੀਦਾ, ਸਪੈਸ਼ਲੀ ਜਦੋਂ ਹਵਾ ਸਾਫ਼ ਨਾ ਹੋਵੇ, ਉਦੋਂ ਬਿਲਕੁਲ ਅਵੋਇਡ ਕਰਨਾ ਚਾਹੀਦਾ। ਔਰ ਉਦੋਂ ਰਨਿੰਗ ਵੀ, ਜਿਹੜੇ ਲੋਕ ਯੰਗਸਟਰ ਨੇ ਉਹਨਾਂ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਜਦੋਂ ਪੋਲਿਊਸ਼ਨ ਜ਼ਿਆਦਾ ਹੁੰਦਾ ਉਦੋਂ ਆਪਣੇ ਰਨਿੰਗ ਜਿਹੜੀ ਹੈ ਉਹ ਅਵੋਇਡ ਕਰਨ।
ਜੀ, ਜਿਵੇਂ ਤੁਸੀਂ ਯੰਗਸਟਰਸ ਦੀ ਗੱਲ ਕੀਤੀ, ਹੁਣ 21-22 ਸਾਲ ਦੇ ਬੱਚਿਆਂ ਨੂੰ ਵੀ Heart Attack ਆਉਂਦਾ ਹੈ। ਪਹਿਲਾਂ ਗੱਲ ਹੁੰਦੀ ਸੀ ਕਿ ਵਿਦੇਸ਼ਾਂ ਦੇ ਵਿੱਚ ਕਿਉਂ ਆਉਂਦਾ ਹੈ, ਪਰ ਹੁਣ ਜੇ ਇੰਡੀਆ ਦੀ ਗੱਲ ਕੀਤੀ ਜਾਵੇ, ਅਗਰ ਕੋਈ ਜਿਮ ਨਹੀਂ ਵੀ ਜਾ ਰਿਹਾ ਤਾਂ ਵੀ ਉਹ Heart Attack ਦਾ ਸ਼ਿਕਾਰ ਹੋ ਰਹੇ ਨੇ, ਉਹਦਾ ਕੀ ਕਾਰਨ ਹੈ?
ਦੇਖੋ, ਆਪਾਂ ਕਾਫੀ ਵਾਰ ਡਿਸਕਸ ਕਰ ਚੁੱਕੇ ਹਾਂ ਜਿਮ ਬਾਰੇ, ਆਲਰੇਡੀ ਐਡਵਾਈਜ਼ਰੀ ਤੁਸੀਂ ਕਵਰ ਕੀਤੀ ਹੋਈ ਹੈ, ਉਹ ਤੁਸੀਂ ਲਿੰਕ ਦੇ ਸਕਦੇ ਹੋ ਲੋਕਾਂ ਨੂੰ।
ਤੁਹਾਡੇ ਕੋਲੇ ਹੋਏਗਾ ਲਿੰਕ ਹੈ ਨਾ, ਉਹ ਵਾਲਾ ਬਹੁਤ ਇੰਪੋਰਟੈਂਟ ਹੈ, ਦੁਬਾਰਾ ਵੀ ਪੜ੍ਹ ਸਕਦੇ ਨੇ। ਦੂਸਰਾ, ਜਿਹੜੇ ਯੰਗਸਟਰਸ ਜਿਨ੍ਹਾਂ ਨੂੰ ਅਟੈਕ ਹੁੰਦਾ, ਉਹਨਾਂ ਦੇ ਵੀ ਮੇਨ ਅਸੀਂ ਇਹੀ ਕਾਰਨ ਦੇਖਿਆ ਕਿ ਸਟ੍ਰੈਸ ਹੈ, ਅਨਅਕਸਟਮਡ ਐਕਸਰਸਾਈਜ਼ ਹੈ, ਸਮੋਕਿੰਗ ਹੈ ਔਰ ਪੋਲੂਸ਼ਨ ਦੇ ਵਿੱਚ ਸਿਗਰਟ ਖੁਦ ਵੀ ਪੀ ਰਹੇ ਹਾਂ, ਪੋਲੂਸ਼ਨ ਨਾਲ ਵੀ ਆ ਰਹੀ ਹੈ, ਔਰ ਫੈਮਿਲੀ ਹਿਸਟਰੀ ਹੈ ਔਰ ਕੁਝ ਤਰ੍ਹਾਂ ਦੇ ਕੈਮੀਕਲਸ ਹੈ, ਬਹੁਤ ਜ਼ਿਆਦਾ ਕੋਲੇਸਟ੍ਰੋਲ ਜਾਂ ਹਾਈਪਰ ਹੋਮੋਸਿਸਟੀਨੀਮੀਆ ਕਹਿੰਦੇ ਇੱਕ ਡਿਜ਼ੀਜ਼ ਹੈ। ਸਾਡੇ ਕੋਲ ਇੱਕ ਪੇਸ਼ੈਂਟ ਪਿਆ 24 ਸਾਲ ਦਾ ਜਿਹਨੂੰ ਅਟੈਕ ਹੋਇਆ ਸੀ, ਉਹ ਹੋਮੋਸਿਸਟਿਨ ਲੈਵਲ ਹੀ ਉਹਦੇ ਬਹੁਤ ਜ਼ਿਆਦਾ ਸੀ। ਸੋ ਜਿਨ੍ਹਾਂ ਦੀ ਫੈਮਿਲੀ ਹਿਸਟਰੀ ਯੰਗ ਏਜ ਦੀ ਹੋਵੇ, ਉਹਨਾਂ ਨੂੰ ਆਪਣੇ ਪ੍ਰੋਪਰ ਟੈਸਟ ਕਰਾਉਣੇ ਚਾਹੀਦੇ। ਸਾਰਿਆਂ ਨੂੰ ਪੈਨਿਕ ਨਹੀਂ ਹੋਣਾ ਚਾਹੀਦਾ। ਹਾਂ, ਬਲੱਡ ਪ੍ਰੈਸ਼ਰ ਰੈਗੂਲਰ ਚੈੱਕ ਕਰਾਉਣਾ ਚਾਹੀਦਾ, ਇਹ ਮੇਰੀ ਐਡਵਾਈਸ ਹੈ ਸਾਰਿਆਂ ਨੂੰ।
ਔਰ ਇਹ ਸੋਚਦੇ ਆ ਨਾ ਕਿ 21 22 ਸਾਲ ਵਾਲੇ ਬੱਚਿਆਂ ਨੂੰ ਬਲੱਡ ਪ੍ਰੈਸ਼ਰ ਚੈੱਕ ਕਰਵਾਉਣ ਦੀ ਲੋੜ ਹੀ ਨਹੀਂ, ਉਹ ਤਾਂ ਸਿਰਫ ਵੱਡੇ ਕਰਵਾਉਂਦੇ ਆ। ਇਹ ਬਹੁਤ ਹੈ ਮਨ ਦੇ ਵਿੱਚ ਸਾਰਿਆਂ ਦੇ।
ਇਹ ਬਹੁਤ ਬੜਾ ਮਿੱਥ ਹੈ। I think ਮੈਨੂੰ ਵੀ ਕੁਝ ਕਾਫੀ ਸਾਲ ਹੋ ਗਏ ਤੁਹਾਨੂੰ ਸਾਰਿਆਂ ਨਾਲ ਸ਼ੇਅਰ ਕਰਦੇ ਨੂੰ ਕਿ ਜੇ ਅਸੀਂ ਸਕੂਲ ਦੇ ਬੱਚੇ ਵੀ 11ਵੀਂ 12ਵੀਂ ਵਾਲਿਆਂ ਨੂੰ ਬੀਪੀ ਚੈੱਕ ਕਰਾਈਏ, 7 ਤੋਂ 10% ਇਹੋ ਜਿਹੇ ਬੱਚੇ ਨਿਕਲਣਗੇ ਜਿਨ੍ਹਾਂ ਦਾ ਨਾਰਮਲ ਨਾਲੋਂ ਹਾਈ ਬੀਪੀ ਹੈ, ਕਿਉਂਕਿ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਨਹੀਂ, weight ਜ਼ਿਆਦਾ ਹੈ, ਉਹ ਉਹਨਾਂ ਦਾ ਜਿਹੜਾ ਸੋਸ਼ਲ ਮੀਡੀਆ ਤੇ ਟਾਈਮ ਜ਼ਿਆਦਾ ਹੈ, ਪ੍ਰੋਸੈਸਡ ਫੂਡ ਜਿਹੜਾ ਹੈਗਾ, ਅਲਟਰਾ ਪ੍ਰੋਸੈਸਡ ਫੂਡ ਇਹਨੂੰ ਵਰਡ ਯੂਜ਼ ਕਰਦੇ ਆ, ਉਹ ਜ਼ਿਆਦਾ ਖਾਂਦੇ ਨੇ, ਨਮਕ ਜ਼ਿਆਦਾ ਖਾਂਦੇ ਆ, ਤਾਂ ਉਹਨਾਂ ਕਰਕੇ ਉਹਨਾਂ ਦਾ ਬੀਪੀ ਵੱਧ ਜਾਂਦਾ ਹੈ। ਤੇ ਜਿਹੜੇ 20 ਸਾਲ ਦੇ ਬੱਚੇ ਹਨ, ਜੋ ਉਹਨਾਂ ਦੇ ਵਿੱਚ ਕਮ ਸੇ ਕਮ 10 ਤੋਂ 12% ਲੋਕ ਨੇ ਜਿਨ੍ਹਾਂ ਨੂੰ ਪਤਾ ਵੀ ਨਹੀਂ ਹੈ, ਏਸਿੰਪਟੋਮੈਟਿਕ ਕਹਿੰਦੇ ਬਲੱਡ ਪ੍ਰੈਸ਼ਰ ਨੂੰ, ਉਹਨਾਂ ਦਾ ਬੀਪੀ ਹਾਈ ਹੈ। So they need lifestyle modification ਔਰ ਕੁਝ ਲੋਕਾਂ ਨੂੰ ਦਵਾਈ ਦੀ ਵੀ ਜ਼ਰੂਰਤ ਪੈ ਸਕਦੀ ਹੈ।
ਔਰ ਇੱਕ ਹੈ ਕਿ ਅਗਰ ਕਿਸੇ ਨੂੰ Heart Attack ਆ ਤਾਂ ਉਹਨੂੰ ਡਿਸਪਰਿਨ ਗੋਲੀ ਦੇ ਦੇਣੀ ਚਾਹੀਦੀ ਹੈ, ਇਹ ਕਿੰਨਾ ਹੈਲਪਫੁਲ ਹੈ ਔਰ ਕਿੰਨਾ ਸਹੀ ਹੈ?
ਦੇਖੋ, ਜਦੋਂ ਕਿਸੇ ਨੂੰ ਚੈਸਟ ਪੇਨ ਹੋਈ ਹੈ ਜਾਂ ਕੋਈ ਸਾਹ ਫੁੱਲ ਰਿਹਾ ਜਾਂ ਦਮ ਘੁੱਟ ਰਿਹਾ ਹੈ, ਅਨਯੂਜੂਅਲ ਫੀਲਿੰਗ ਹੋ ਰਹੀ ਹੈ ਜਾਂ ਇਦਾਂ ਲੱਗ ਰਿਹਾ ਮੇਰਾ ਅਜੀਬ ਗੈਸਟ੍ਰਿਕ ਸਿੰਪਟਮ ਹੈ, ਲੋਕ ਕਈ ਗੈਸਟ੍ਰਾਈਟਿਸ ਨਾਲ ਇਹਨੂੰ ਉਹ ਕਰ ਲੈਂਦੇ ਆ ਕਨਫਿਊਜ਼। ਉਹਦੇ ਵਿੱਚ ਅਗਰ ਆਲਰੇਡੀ ਹਾਰਟ ਦਾ ਪੇਸ਼ੈਂਟ ਹੈ ਔਰ ਉਹਨੂੰ ਕੋਈ ਨਹੀਂ ਖਾ ਰਿਹਾ ਡਿਸਪਰਿਨ, ਤਾਂ ਉਹਦੇ ਵਿੱਚ ਡਿਸਪਰਿਨ ਪੱਕਾ ਬੈਨੀਫਿਟ ਕਰੇਗੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕਾਫੀ ਜ਼ਿਆਦਾ ਡੈਥ ਰੇਟ ਘਟਾਉਂਦੀ ਹੈ। ਪਰੰਤੂ ਅਗਰ ਉਸਕੋ ਚੈਸਟ ਪੇਨ ਹੈ ਜਿਹਦਾ ਕਾਰਨ ਨਹੀਂ ਪਤਾ, ਬੈਟਰ ਹੈ ਕਿ ਉਹਨੂੰ ਆਪਣੇ ਨਜ਼ਦੀਕੀ ਜਗ੍ਹਾ ਤੇ ਜਾ ਕੇ ECG ਕਰਾ ਲੈਣੀ ਚਾਹੀਦੀ, ਜਿਹੜੀ ਬਹੁਤ ਕਾਸਟ ਇਫੈਕਟਿਵ ਤੇ ਸਭ ਤੋਂ ਵਧੀਆ ਤਰੀਕਾ ਡਾਇਗਨੋਸ ਕਰਨ ਦਾ ਡਿਊਰਿੰਗ ਚੈਸਟ ਪੇਨ। ਅਗਰ ਉਹਦੇ ਵਿੱਚ ਚੇਂਜਸ ਆਉਂਦੀਆਂ ਤਾਂ ਇਮੀਡੀਏਟ ਡਿਸਪਰਿਨ ਉਹਨੂੰ ਘੋਲ ਕੇ ਜਾਂ ਡਾਇਰੈਕਟਲੀ ਲੈ ਲੈਣੀ ਚਾਹੀਦੀ ਹੈ ਚਬਾ ਕੇ। This will prevent lots of, ਮਤਲਬ ਡੈਥਸ ਬਚਾ ਸਕਦੀ ਹੈ ਔਰ ਉਹਨੂੰ ਟਾਈਮ ਵੀ ਮਿਲ ਜਾਏਗਾ ਕਿ ਇਮੀਡੀਏਟ ਆਪਣੇ ਨੀਅਰ ਬਾਈ ਹਸਪੀਟਲ ਚਲਾ ਜਾਏ।
ਜਦੋਂ ਵੀ ਅਗਰ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਨਹੀਂ ਹੈ, ਹਿਸਟਰੀ ਦੇ ਵਿੱਚ ਨਹੀਂ ਹੈ ਔਰ ਇੱਕਦਮ ਅਗਰ ਕਿਸੇ ਨੂੰ ਫੀਲ ਹੋ ਰਿਹਾ ਕਿ ਸ਼ਾਇਦ ਪ੍ਰੋਬਲਮ ਹੋ ਰਹੀ ਆ, ਤਾਂ ਉਹਨੂੰ ਘਰ ਤੋਂ ਲੈ ਕੇ ਹਸਪੀਟਲ ਤੱਕ ਕਿਹੜੀ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ ਨਾਲ ਵਾਲਿਆਂ ਨੂੰ? ਕਿਉਂਕਿ ਜਦੋਂ ਵੀ ਕੁਝ ਹੁੰਦਾ ਲੋਕ ਘਬਰਾ ਜਾਂਦੇ ਕਿ ਸਾਨੂੰ ਕੀ ਕਰਨਾ ਚਾਹੀਦਾ, ਕੀ ਕਰਨਾ ਚਾਹੀਦਾ, ਇਹ ਬਹੁਤ ਹੁੰਦਾ।
ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਪੁੱਛਿਆ, ਸਭ ਤੋਂ ਇੰਪੋਰਟੈਂਟ ਇਹੀ ਕੁਐਸਚਨ ਹੈ ਸਾਰਿਆਂ ਵਾਸਤੇ। ਦੇਖੋ, ਉਹਦੇ ਵਿੱਚ ਸਭ ਤੋਂ ਹੈ ਕਿ ਉਹਨੂੰ ਚਲਾ ਫਿਰਾ ਕੇ ਨਾ ਲੈ ਕੇ ਜਾਓ, ਉਹਦੇ ਕੱਪੜੇ ਜਿਹੜੇ ਥੋੜੇ ਜਿਹੇ ਲੂਜ਼ ਕਰ ਦਿਓ ਥੋੜੇ ਜਿਹੇ, ਜੇ ਬਹੁਤ ਜ਼ਿਆਦਾ ਠੰਡ ਹੈ ਤਾਂ ਕਵਰ ਰੱਖੋ, ਅਦਰਵਾਈਜ਼ ਉਹਦੇ ਕੱਪੜੇ ਲੂਜ਼ ਕਰਕੇ ਉਹਨੂੰ ਚਲਾਓ ਫਿਰਾਓ ਨਾ, ਜਿੰਨੀ ਕੋਸ਼ਿਸ਼ ਹੋ ਸਕੇ ਕਿ ਸਪੋਰਟ ਦੇ ਨਾਲ ਉਹਨੂੰ ਲੈ ਕੇ ਜਾਓ, ਪਲਸ ਤੇ ਹੱਥ ਰੱਖ ਕੇ। ਦੂਸਰਾ ਇਹ ਹੈਗਾ ਕਿ ਇਮੀਡੀਏਟ ਆਪਣਾ ਕੋਈ ਡਾਕਟਰ, ਹਮੇਸ਼ਾ ਹਰ ਇੱਕ ਫੈਮਿਲੀ ਕੋਲੇ ਕੋਈ ਨਾ ਕੋਈ ਨੰਬਰ ਜ਼ਰੂਰ ਹੋਣਾ ਚਾਹੀਦਾ, ਚਾਹੇ ਐਂਬੂਲੈਂਸ ਦਾ ਨੰਬਰ ਹੈ ਜਾਂ ਇਮੀਡੀਏਟ ਇਹੋ ਜਿਹਾ ਨੰਬਰ ਹੈ ਜਿੱਥੇ ਐਮਰਜੈਂਸੀ 24 ਘੰਟੇ ਖੁੱਲੀ ਹੋਵੇ, ਇਮੀਡੀਏਟ ਨੀਅਰ ਬਾਈ ਜਗ੍ਹਾ ਤੇ ਲੈ ਕੇ ਜਾਣਾ ਚਾਹੀਦਾ ਹੈ। ਔਰ ਤੀਸਰੀ ਚੀਜ਼ ਇਹ ਹੈਗਾ ਕਿ ਜਿਹੜੇ ਜੇ ਕੋਈ ਬੰਦਾ ਉੱਥੇ ਟੈਸਟ ਕਰਾਉਣ ਨੂੰ ਕਹਿੰਦਾ ਵੀ ਹੈ ਕਿ ਜੀ ECG ਕਰਾ ਲਓ, ਉਹ ਨਾ ਨੁੱਕਰ ਨਹੀਂ ਕਰਨੀ ਚਾਹੀਦੀ। ਮੈਂ ਦੇਖਿਆ ਕਿ ਬਹੁਤ ਪੇਸ਼ੈਂਟ ਹੈ ਜਿਹੜੇ ਕਹਿੰਦੇ ਜੀ ECG ਉੱਥੇ ਨਹੀਂ, ਅਸੀਂ ਉੱਥੇ ਕਰਾਵਾਂਗੇ। ਉਹਦੇ ਵਿੱਚ ਉਹਨਾਂ ਦਾ ਇੰਪੋਰਟੈਂਟ ਆਵਰਸ ਵੇਟ ਜਾਂਦੇ, ਉਹ ਗੋਲਡਨ ਆਵਰ ਹੈ। ਸੋ ਜੋ ਵੇਸਟ ਹੋ ਗਿਆ ਤਾਂ ਉਹਦੀ ਜਿਹੜੀ ਲਾਈਫ ਹੈ ਉਹ ਜਾ ਸਕਦੀ ਹੈ। ਔਰ ਇੱਕ ਚੌਥੀ ਚੀਜ਼ ਹੈ ਕਿ ਸੈਲਫ ਮੈਡੀਕੇਸ਼ਨ ਉਦੋਂ ਨਹੀਂ ਕਰਨੀ ਚਾਹੀਦੀ। ਅਬਨੋਰਮਲ ਟਾਈਮ ਹੈ, ਰਾਤ ਦਾ ਟਾਈਮ ਹੈ, ਗੈਸ ਦੀ ਫੀਲਿੰਗ ਹੋਈ ਹੈ, ਬੰਦਾ ਰੈਸਟਲੈਸ ਹੈ, ਉਹ ਆਪਾਂ ਜਨਰਲੀ ਲੋਕਾਂ ਦਾ ਟ੍ਰੈਂਡ ਹੈ ਕਿ ਜੀ ਐਲਪ੍ਰੈਕਸ ਖਾ ਕੇ ਸੋ ਜਾਓ, ਡਾਈਜੀਨ ਜਾਂ ਐਂਟੈਸਿਡ ਹੈ ਉਹ ਲੈ ਕੇ ਸੋ ਜਾਓ।
ਕਈ ਤਾਂ ਅਫੀਮ ਕਹਿ ਦਿੰਦੇ ਉਹਦੇ ਨਾਲ।
ਸੋ ਓਪੀਅਮ, ਹਾਂ। ਸੋ ਉਹ ਚੀਜ਼ਾਂ ਜਦੋਂ ਸੈਲਫ ਮੈਡੀਕੇਸ਼ਨ ਕਰਦੇ ਆ, ਉਹ ਕਾਫੀ ਡੈਥਸ ਹੋ ਜਾਂਦੀਆਂ। ਸੋ ਐਜ਼ you said ਕਿ ਆਪਾਂ ਨੂੰ ਨੀਅਰ ਬਾਈ ਜਗ੍ਹਾ ਦਿਮਾਗ 'ਚ ਰੱਖਣੀ ਚਾਹੀਦੀ ਹੈ, ਜ਼ਿਆਦਾ ਚਲਾਉਣਾ ਨਹੀਂ ਚਾਹੀਦਾ, ਥੋੜਾ ਜਿਹਾ ਰਿਲੈਕਸ ਫੀਲ ਉਹਨਾਂ ਨੂੰ ਹੋਣ ਦੇਣਾ ਚਾਹੀਦਾ। ਔਰ ਉਸ ਤੋਂ ਬਾਅਦ ਜੇ ਡਾਕਟਰ ਕੋਈ ਕਹਿੰਦਾ ਵੀ ਇਹ ਟੈਸਟ ਕਰਾ ਲਓ, ਉਹਨੂੰ ਵੇਸਟ ਨਹੀਂ ਕਰਨਾ ਚਾਹੀਦਾ ਕਿ ਮਲਟੀਪਲ ਓਪੀਨੀਅਨ ਲਈ, ਕਿਉਂਕਿ ਐਮਰਜੈਂਸੀ 'ਚ ਮਲਟੀਪਲ ਓਪੀਨੀਅਨ ਨੁਕਸਾਨ ਕਰ ਸਕਦੇ ਆ, ਫਾਇਦਾ ਘੱਟ ਕਰਦੇ ਨੇ।
ਤੇ ਲਾਸਟ ਸਵਾਲ ਬਸ ਇਹ ਕਿ ਜਿਵੇਂ ਠੰਡ ਹੋ ਰਹੀ ਆ ਹੁਣ, ਸਟਾਰਟਿੰਗ ਦੇ ਵਿੱਚ ਨਾ ਲੋਕਾਂ ਦੇ ਗਲਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ, ਜ਼ੁਕਾਮ ਹੋਣਾ ਸ਼ੁਰੂ ਹੋ ਜਾਂਦਾ, ਤਾਂ ਘਰੇ ਬੈਠੇ ਉਹ ਕਾੜਾ ਬਣਾ ਲੈਂਦੇ ਆ, ਕੋਈ ਵੀ ਗਰਮ ਗਰਮ ਲੌਂਗ ਵਗੈਰਾ ਚੀਜ਼ ਪਾ ਕੇ ਪੀ ਲੈਂਦੇ ਆ, ਉਹ ਕਿੰਨਾ ਸਹੀ ਹੈ?
ਦੇਖੋ, ਜਿਹੜਾ ਕਫ ਹੈ, ਅਗਰ ਕਿਸੇ ਨੂੰ ਮੌਸਮ ਬਦਲਣ ਨਾਲ ਸਾਹ ਫੁੱਲ ਰਿਹਾ, ਕਫ ਹੋ ਰਹੀ ਹੈ, ਤਾਂ ਕਈਆਂ ਨੂੰ ਅਸਥਮੈਟਿਕਸ ਹੁੰਦੇ ਨੇ, ਹੈ ਨਾ, ਖਾਸ ਕਰਕੇ ਪੋਲਿਊਸ਼ਨ ਦੇ ਟਾਈਮ 'ਚ। ਕੁਝ ਲੋਕਾਂ ਨੂੰ ਜਿਹੜੀ ਰੂਟੀਨ ਕਫ ਹੈ, ਐਲਰਜੀ ਕਫ ਹੈ, ਉਹਦੇ ਵਿੱਚ ਇਹ ਦੇਖੋ ਵਿਜ਼ਡਮ ਹੈ, ਟ੍ਰੈਡੀਸ਼ਨਲ ਵਿਜ਼ਡਮ ਹੈ ਕਿ ਜਿਹੜਾ ਕਾੜਾ ਹੈਗਾ ਥੋੜਾ ਬਹੁਤ ਹੈਲਪ ਕਰਦਾ। ਜੇ ਕਿਡਨੀ ਦਾ ਪੇਸ਼ੈਂਟ ਨਹੀਂ ਹੈ, ਗੁਰਦਿਆਂ ਦਾ ਜਾਂ ਕੋਈ ਹੋਰ ਉਹਨੂੰ ਡਿਜ਼ੀਜ਼ ਨਹੀਂ, ਤਾਂ ਥੋੜੀ ਕੁਆਂਟੀਟੀ 'ਚ ਜੇਕਰ ਲਿਮਟਿਡ ਰੋਲ 'ਚ, ਲਿਮਟਿਡ ਕੁਆਂਟੀਟੀ 'ਚ ਅਗਰ ਕਾੜਾ ਪੀ ਲੇ ਤਾਂ ਕੋਈ ਗਲਤ ਨਹੀਂ ਹੈ। ਬੇਸਿਕਲੀ ਤੁਸੀਂ ਵਾਰਮ ਵਾਟਰ ਜਾਂ ਸ਼ਹਿਦ ਹੈ ਜਿੱਦਾਂ, ਹੈ ਨਾ, ਕੋਸੇ ਪਾਣੀ 'ਚ ਉਹ ਲੈ ਲਿਆ, ਉਹ ਬਲਕਿ ਜਿਹੜੀਆਂ ਬਾਕੀ ਮੈਡੀਕੇਸ਼ਨਸ ਹੈ ਉਹਦੇ ਨਾਲੋਂ ਜ਼ਿਆਦਾ ਬੈਟਰ ਹੈ। ਔਰ ਜੇ ਫੀਵਰ ਨਹੀਂ ਹੈ, ਬੁਖਾਰ ਨਹੀਂ ਹੈ, ਪੀਲੇ ਰੰਗ ਦਾ ਥੁੱਕ ਨਹੀਂ, ਬਲਗਮ ਨਹੀਂ ਆਉਂਦੀ ਜਾਂ ਬਹੁਤ ਜ਼ਿਆਦਾ ਰੈਸਟਲੈਸ ਨਹੀਂ ਹੈ, ਤਾਂ ਉਸ ਨੂੰ ਐਂਟੀਬਾਇਓਟਿਕ ਬਿਨਾਂ ਮਤਲਬ ਤੋਂ ਨਹੀਂ ਲੈਣੇ ਚਾਹੀਦੇ। ਇਹ ਬਹੁਤ ਜ਼ਰੂਰੀ ਹੈ।
ਜੀ, ਬਹੁਤ ਬਹੁਤ ਧੰਨਵਾਦ ਸਰ ਟਾਈਮ ਦੇਣ ਦੇ ਲਈ। ਤਾਂ ਇਹ ਅਸੀਂ ਗੱਲਬਾਤ ਕੀਤੀ ਡਾਕਟਰ ਬਿਸ਼ਵ ਮੋਹਨ ਸਰ ਦੇ ਨਾਲ, ਜਿਨ੍ਹਾਂ ਦੇ ਵੱਲੋਂ ਬਹੁਤ ਸੋਹਣੀ ਜਾਣਕਾਰੀ ਦਿੱਤੀ ਗਈ ਹੈ, ਜੋ ਕਿ ਹਰ ਕਿਸੇ ਨੂੰ ਆਪਣੇ ਮਨ ਦੇ ਵਿੱਚ ਜ਼ਰੂਰ ਲੈ ਲੈਣੀ ਚਾਹੀਦੀ, ਧਿਆਨ ਦੇ ਵਿੱਚ ਜ਼ਰੂਰ ਰੱਖਣੀ ਚਾਹੀਦੀ ਹੈ। ਤਾਂ ਕਿਸ ਤਰ੍ਹਾਂ ਦੇ ਪ੍ਰੀਕਾਸ਼ਨ ਤੁਸੀਂ ਕਰ ਸਕਦੇ ਹੋ, ਕਿਸ ਤਰ੍ਹਾਂ ਆਪਣੀ ਲਾਈਫ ਸਟਾਈਲ ਨੂੰ ਵਧੀਆ ਰੱਖ ਸਕਦੇ ਹੋ। ਵਧੇਰੇ ਵੀਡੀਓਜ਼ ਲਈ, ਵਧੀਆ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਸਤਵੰਤ ਨਾਲ ਮੈਂ ਹਰਸ਼ ਕੌਰ।